ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਵੀਰ ਜੀ।
ਵਪਾਰ ਕਰਦੇ ਜੀ?
ਹਾਂਜੀ ਵੀਰ ਜੀ, ਵਪਾਰ ਕਰਦੇ।
ਵਾਹਵਾ ਟਾਈਮ ਹੋ ਗਿਆ ਕੰਮ ਕਰਦੇ?
16-17 ਸਾਲ ਹੋ ਗਏ।
ਇਹ ਤਾਂ ਬਹੁਤ ਟਾਈਮ ਹੋ ਗਿਆ ਕੰਮ ਕਰਦੇ।
ਹਾਂਜੀ।
ਗਾਈਆਂ ਦੀ ਗੱਲ ਕਰਦੇ ਜੀ?
ਨਹੀਂ, ਮਹੀਆਂ ਵੀ ਆ ਜਾਂਦੀਆਂ ਵੀਰੇ।
ਅੱਛਾ, ਮੱਝਾਂ ਨਾਲ ਹੀ ਕਰਦੇ।
ਹਾਂਜੀ, ਮੱਝਾਂ ਵੀ ਆ ਜਾਂਦੀਆਂ।
ਠੀਕ ਹੈ। ਤੇ ਕਿੰਨੀਆਂ ਵੀਰ ਜੀ ਫਿਰ ਅੱਜ ਆਪਣੇ ਕੋਲ?
ਤਿੰਨ ਵਹਿੜਾਂ ਵੀਰ ਜੀ।
ਤਿੰਨ ਵਹਿੜਾਂ।
ਹਾਂਜੀ।
ਚਲੋ, ਇੱਕ ਵਾਰ ਐਡਰੈਸ ਬੋਲ ਦਿਓ ਆਪਣਾ।
ਹਾਂਜੀ।
ਐਡਰੈਸ ਬੋਲ ਦਿਓ।
ਐਡਰੈਸ ਵੀਰੇ ਪਿੰਡ ਸਨੇਰ ਆਪਣਾ।
ਹਾਂਜੀ।
ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ।
ਠੀਕ।
ਜੀਰੇ ਸ਼ਹਿਰ ਦੇ ਬਿਲਕੁਲ ਨਾਲ ਹੀ ਆ, 4 ਕਿਲੋਮੀਟਰ ਬਾਹਰ ਰਹਿ ਜਾਂਦਾ।
ਠੀਕ ਆ।
ਫਿਰੋਜ਼ਪੁਰ 35 ਰਹਿ ਜਾਂਦਾ।
ਨਾਮ ਤੁਹਾਡਾ, ਫੋਨ ਨੰਬਰ?
ਨਾਮ ਮੇਰਾ ਵੀਰੇ ਗੁਰਧਿਆਨ ਆ, ਫੋਨ ਨੰਬਰ ਹੈਗਾ 97819 65870।
ਇੱਕ ਵਾਰ ਫਿਰ ਬੋਲ ਦਿਓ ਜੀ।
97819 65870।
ਚਲੋ ਦੱਸੋ ਵੀਰ ਜੀ ਫਿਰ ਇੱਕ ਨੰਬਰ ਪਰ। ਇੱਧਰ ਆ ਜਾਓ, ਨਹੀਂ ਤਾਂ।
ਇਧਰੋਂ ਲੱਗ
ਇੱਧਰੋਂ ਲੱਗ। ਤਿੰਨੇ ਸੂਈਆਂ ਹੀ ਆ?
ਨਹੀਂ ਵੀਰੇ, ਇੱਕ ਹੀ ਸੂਈ ਹੋਈ ਆ, ਦੋ ਗੱਭਣਾਂ।
ਹਾਂਜੀ, ਇਹ ਗੱਭਣ ਆ?
ਇਹ ਹਾਂਜੀ ਵੀਰੇ, ਇਹ ਗੱਭਣ ਆ, ਵਹਿੜ ਲੈਂਦੀ ਆ, ਮੰਨ ਕੇ ਚਲੋ ਇੱਕ ਦੋ ਦਿਨ ਲੈਂਦੀ ਆ।
ਠੀਕ ਆ।
ਹਾਂਜੀ, ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂਜੀ ਭਰਾ ਜੀ।
ਕਿੰਨਾ ਕਰੂ ਵੀਰ ਜੀ ਦੁੱਧ ਇਹ?
ਵੀਰੇ ਮਾਲਕ ਨੇ 17-18 ਕਿਲੋ ਦੱਸਿਆ।
ਹਾਂਜੀ।
ਇੰਨਾ ਹੀ ਤੱਕ ਕੇ ਆਪਾਂ ਲਈ, ਇੰਨਾ ਚਵਾਉਣ ਦਾ ਹੱਕ ਵੀ ਆ।
ਠੀਕ ਆ।
ਹਾਂਜੀ।
ਤੇ ਖੋਲੋ ਬਾਈ ਜੀ ਫਿਰ ਇਹਨੂੰ। ਲਓ ਜੀ, ਦੇਖੋ ਪਿਓਰ ਜਰਸੀ ਆ ਗਈ ਵਹਿੜ ਆ, ਚੈੱਕ ਕਰੋ। ਥਣ ਥੁਣ ਵੀਰ ਜੀ ਬਿਲਕੁਲ ਓਕੇ ਜੀ?
ਹਾਂਜੀ ਹਾਂਜੀ ਵੀਰੇ, ਥਣ ਥੁਣ ਬਿਲਕੁਲ ਓਕੇ ਆ।
ਕਰੋ ਚੈੱਕ, ਆ ਜਾਓ। ਦੇਖੋ ਬਾਈ ਦੀ ਵੀਡੀਓ ਵੀ ਅੱਜ ਹੀ ਆ ਜਾਣੀ ਜੀ। ਆ ਤਰੀਕ ਹੈਗੀ 15 ਜੀ ਅੱਜ।
ਹਾਂਜੀ ਵੀਰ ਜੀ।
ਚਲੋ ਆ ਜਾਓ, ਬਸ ਤਿਆਰ ਹੀ ਆ ਸਮਝ ਲਓ।
ਹਾਂਜੀ ਵੀ ਹਾਂਜੀ ਵੀਰੇ, ਸੂ ਵੀ ਸਕਦੀ ਅੱਜ ਵੀ ਸੂ ਸਕਦੀ ਆ, ਕੱਲ ਵੀ ਸੂ ਸਕਦੀ ਆ।
ਚੰਗੇ ਚੰਗੇ ਵਹਿੜ ਆ ਜਾਂਦੇ ਬਾਈ ਜੀ ਫਿਰ ਆਪਣੇ ਕੋਲ?
ਹਾਂਜੀ ਹਾਂਜੀ ਵੀਰੇ, ਚੰਗੇ ਚੰਗੇ ਆ ਜਾਂਦੀਆਂ, ਹੌਲੀਆਂ ਵੀ ਆ ਜਾਂਦੀਆਂ, ਵੱਡੀਆਂ ਵੀ ਆ ਜਾਂਦੀਆਂ।
ਚਲੋ ਸਾਰੇ ਮੇਲ, ਸਾਰੇ ਮੇਲ ਹੀ ਆ ਜਾਂਦੇ ਕਿ ਨਹੀਂ?
ਹਾਂਜੀ ਹਾਂਜੀ ਭਰਾ ਜੀ।
ਹਾਂਜੀ, ਬੋਲੋ ਜੀ ਵੀਰ ਜੀ।
ਰੇਟ ਵੀਰੇ ਜਮਾਂ ਹੀ ਜਾਇਜ਼ ਆ, 44,000 ਰੁਪਈਆ ਰੇਟ ਆ, 43,000 ਦੀ ਆਪਾਂ ਦੇ ਦੇਣੀ ਆ।
ਕਿੰਨੇ? 43,000 ਦੀ?
43,000 ਰੁਪਏ ਦੀ ਦੇ ਦੇਣੀ ਆ ਵੀਰੇ, ਜਮਾਂ ਰੇਟ ਜਾਇਜ਼ ਆ ਆਪਣਾ।
ਬਸ ਛੋਟੇ ਛੋਟੇ ਮੁੱਲ ਰੱਖਿਆ ਨਾ।
ਹਾਂਜੀ ਵੀਰੇ।
ਬਿਲਕੁਲ ਜਾਇਜ਼ ਹੀ ਮੁੱਲ ਰੱਖੀ।
ਜਮਾਂ ਵੀਰੇ, ਜਮਾਂ ਵਹਿੜ ਆ ਜੇ ਚੰਗੀ, ਦੁੱਧ 17-18 ਪਾਉਣ ਦਾ ਹੱਕ ਵੀ ਹੈਗਾ।
ਚਲੋ ਨਹੀਂ, ਠੀਕ ਆ।
ਹਾਂਜੀ ਵੀਰੇ।
ਚੱਲਣ ਦੋ, ਕੋਈ ਨਹੀਂ। ਤੇ ਆਹ ਵੀਰ ਜੀ ਫਿਰ?
ਇਹ ਵੀਰੇ ਦਰਮਿਆਨੀ ਕੱਦ ਚ ਆ, ਇਹ ਸੁਬਾਹ ਅੱਜ 5 ਵਜੇ ਸੂਈ ਆ।
ਅੱਛਾ, ਅੱਜ ਹੀ ਸੂਈ ਆ।
ਹਾਂ, ਅੱਜ ਸੂਈ ਆ, ਮਗਰ ਇਹਦੇ ਵੱਛਾ ਵੀਰੇ।
ਠੀਕ ਹੈ।
ਤੇ ਚੋਣ ਚਵਾ ਦੀ ਬਹੁਤ ਵਧੀਆ।
ਅੱਛਾ।
ਹਾਂਜੀ, ਮਾਲਕਾਂ ਨੇ ਵੀਰੇ 9 ਕਿਲੋ 10 ਕਿਲੋ ਦੁੱਧ ਦੱਸਿਆ, ਇੰਨਾ ਕੁ ਚਵਾਊਗੀ, ਆਪਾਂ ਐਵੇਂ ਜ਼ਿਆਦਾ ਨਹੀਂ ਕਹਿਣਾ।
ਚਲੋ ਇੰਨਾ ਤੇ ਖੋਲੋ ਵੀਰ ਜੀ ਇਹ ਵੀ।
ਹਾਂਜੀ।
ਜੇਰ ਜੂਰ ਪੈ ਗਈ ਜੀ?
ਹਾਂ ਵੀਰੇ, ਜੇਰ ਆਵੇ ਪਈ ਆ।
ਆ ਪਈ ਜੇ, ਦਿਖਾ ਦੇ। ਚਲੋ ਲਓ ਜੀ, ਕਰੋ ਚੈੱਕ ਕਰੋ, ਇਹ ਵੀ ਜਰਸੀ ਆ।
ਇਹਦਾ ਦੂਹਰੀ ਵਾਰੀ ਵੀਰੇ ਬੱਚਾ ਚੁੰਘ ਗਿਆ, ਬਣੀ ਤਾਂ ਬਥੇਰੀ ਸੀ। ਇਹ 2 ਕਿਲੋ ਬੋਲਾ 2.5 ਕਿਲੋ ਕੱਢਿਆ, ਬੱਚਾ ਦੂਹਰੀ ਵਾਰੀ ਚੁੰਘ ਗਿਆ ਸੀ।
ਠੀਕ ਹੈ, ਠੀਕ ਹੈ।
ਆ ਥੋੜਾ ਜਿਹਾ ਨਾ ਇੱਕ ਪਾਸੇ ਜੇ ਭਾਰਾ ਜਿਹਾ ਰੱਖਦੀ ਆ, ਉਹਦੇ ਕਰਕੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਜਾਓ, ਚੁਆਈ ਇਹਦੀ ਵਧੀਆ।
ਬਿਲਕੁਲ ਵੀਰੇ, ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਬਸ ਠੀਕ ਹੈ।
ਬਾਕੀ ਜੀ ਜਿਹੜੀ ਉੱਤੋਂ ਉਹ ਭਰਾ ਵੇਖ ਲੈ।
ਨਹੀਂ ਨਹੀਂ, ਕੋਈ ਗੱਲ।
ਹਾਂਜੀ ਵੀਰੇ।
ਗੁਰਧਿਆਨ ਸਿੰਘ ਜੀ, ਮੁੱਲ ਇਹਦਾ ਵੀ ਜਾਇਜ਼ ਰੱਖੀ, ਬਿਲਕੁਲ ਛੋਟਾ ਜਿਹਾ ਮੁੱਲ।
ਮੁੱਲ ਬਾਈ ਆਪਾਂ ਕੋਈ 28 ਨਹੀਂ ਕਰਨਾ, 30 ਨਹੀਂ ਕਰਨਾ, 27,000 ਦੀ ਦੇ ਦੇਣੀ ਵੀਰੇ।
ਚੱਲਣ ਦੋ ਕਰਾਂ ਜੀ। ਲਓ ਜੀ, ਰੇਟ ਵੇਖ ਲਓ ਵੀਰ ਦੇ, ਬਿਲਕੁਲ ਜਾਇਜ਼ ਹੀ ਕੰਮ ਆ, ਛੋਟੇ ਮੁੱਲ ਆ।
ਹਾਂਜੀ, ਜਮਾਂ ਜਾਇਜ਼ ਸੋਹਣੀ ਬਣ ਜਾਣੀ ਹੈ ਵੀਰੇ, ਖਾ ਪੀ ਕੇ ਬਣ ਵੀ ਸੋਹਣੀ ਜਾਊਗੀ।
ਹਾਂਜੀ, ਚਲੋ।
ਵੀ ਸੋਹਣੀ ਆ। ਤਾਜੀ ਸੂਈ।
ਜਾਣ ਦੋ, ਜਾਣ ਦੋ। ਤੇ ਆਹ ਜੀ?
ਇਹ ਵੀਰੇ ਸਾਹੀਵਾਲ ਜਰਸੀ ਕ੍ਰਾਸ ਜੇ ਚ ਪੈਂਦੀ ਆ, ਇਹ ਵੀ ਦਰਮਿਆਨੀ ਕੱਦ ਦੀ ਆ।
ਇਹ ਵੀ ਗੱਭਣ?
ਇਹਦੇ 10 ਦਿਨ ਰਹਿੰਦੇ ਆ ਵੀਰੇ।
ਅਜੇ 10 ਦਿਨ ਰਹਿੰਦੇ ਆ।
ਹਾਂਜੀ ਵੀਰੇ, 10 ਦਿਨ ਰਹਿੰਦੇ ਇਹਦੇ ਸੂਣ।
ਠੀਕ ਆ।
ਹਾਂਜੀ ਵੀਰੇ।
ਇਹ ਵੀ ਖੋਲੋ ਜੀ ਫਿਰ। ਲਓ ਜੀ, ਵੀਰ ਦਾ ਭਾਅ ਬਹੁਤ ਜਾਇਜ਼ ਆ। ਚਲੋ ਬਸ ਇਹੀ ਮੁੱਲ ਦੇ ਆਪਾਂ ਵਹਿੜਾਂ ਨੇ ਜੀ ਆਪਣੇ ਕੋਲ?
ਹਾਂਜੀ ਹਾਂਜੀ ਵੀਰੇ।
ਜਾਇਜ਼ ਮੁੱਲ ਹੀ ਕਰਦੇ ਹਨਾ?
ਹਾਂਜੀ ਹਾਂਜੀ ਵੀਰੇ।
ਹਾਂ।
ਵੀਰੇ, ਜਾਇਜ਼ ਕਮਾਈ ਨਾਲ ਸੋਹਣਾ ਵਿਕਿਆ ਜਾਂਦਾ ਡੰਗਰ।
ਨਹੀਂ, ਚਲੋ ਗੱਲ ਵੀ ਸਹੀ ਹੈ ਜੀ।
ਭੈਣ ਭਰਾ ਵੇਚਣ ਵਾਲਾ ਵੀ ਲੈ ਲੈਂਦਾ ਜੀ।
ਗਾਹਕ ਵੀ ਜੁੜਿਆ ਰਹਿੰਦਾ ਨਾਲ।
ਗਾਹਕ ਵੀ ਜੁੜਿਆ ਰਹਿੰਦਾ ਵੀਰੇ।
ਹਨਾ ਜੀ?
ਹਾਂਜੀ ਹਾਂਜੀ ਵੀਰੇ।
ਆ ਜਾਓ ਜੀ, ਆ ਜਾਓ। ਪਹਿਲਾਂ ਬਾਪੂ ਜੀ ਕਰਦੇ ਰਹੇ ਕੰਮ ਪਹਿਲਾਂ?
ਹਾਂ ਬਾਈ, ਡੈਡੀ ਕਰਦੇ ਸੀ।
ਸ਼ੰਭੂ ਥਾਲੇ ਵਿੱਚ।
ਹੁਣ 16 17 ਸਾਲ ਹੋ ਗਏ ਮੈਂ ਕਰਦਾ ਵੀਰੇ।
ਅੱਛਾ, ਠੀਕ ਆ।
ਹਾਂਜੀ, ਦੂਜੀ ਪੀੜ੍ਹੀ ਆ ਉਸ ਹਿਸਾਬ ਨਾਲ।
ਹਾਂਜੀ, ਬੋਲੋ ਵੀਰ ਜੀ।
ਇਹਦਾ ਵੀ ਵੀਰੇ 27,000 ਚ ਹੀ ਦੇ ਦੇਣੀ ਆ, ਆਪਣੀ ਪਹਿਲੀ ਚੈਨਲ ਤੇ ਵੀਡੀਓ ਕਰਕੇ ਨਾ।
ਚਲੋ ਜਾਣ ਦਿਓ।
ਆਫਰਾਂ ਹੀ ਆ, ਥਣਾਂ ਦੀ ਬਿਲਕੁਲ ਚਾਰਾਂ ਦੀ ਗਾਰੰਟੀ ਹੋਊਗੀ ਵੀਰੇ।
ਠੀਕ ਆ, ਠੀਕ ਆ।
ਉੱਤੋਂ ਅਗਲਾ ਵੇਖ ਕੇ ਸਾਰਾ ਸੌਦਾ ਕਰੇ।
ਨਹੀਂ, ਨਹੀਂ, ਜੈ।
ਦੂਜਾ ਨੰਬਰ ਵੀਰੇ, ਇਹਦੇ ਨਾਲ ਮਾੜੀ ਜੀ ਬਰੀਕ ਜੀ ਆ ਧਫੜੀ ਆ ਮਾੜੀ ਜੀ ਹੈਗੀ ਆ, ਪਹਿਲਾਂ ਸੀਗੀ।
ਹਾਂਜੀ। ਨਹੀਂ, ਨਹੀਂ, ਪਹਿਲੇ।
ਦੱਸਣ ਦਾ ਵੀਰੇ ਆਪਣਾ ਹੱਕ ਆ, ਕੋਈ ਇਹ ਤੇ ਕੋਈ ਉਹ ਦਾਗ ਨਹੀਂ ਗਾ, ਯਾਨੀ ਕਿ ਜ਼ਖਮ ਨਹੀਂ ਗਾ ਕੋਈ।
ਠੀਕ ਆ।
ਦੱਸਣ ਦਾ ਵੀਰੇ ਹੱਕ ਆ, ਆਪਣੀ ਪਹਿਲੀ ਵੀਡੀਓ ਭੈਣ ਭਰਾ ਇੱਥੇ ਆ ਕੇ ਕਹੇ ਆਹ ਗੱਲ ਉਹ ਚੰਗਾ ਨਹੀਂ ਲੱਗਦਾ।
ਬਹੁਤ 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 ਰੇਟ ਵੀ ਬੜਾ ਸੋਹਣਾ ਤੁਹਾਡਾ।
ਹਾਂਜੀ ਵੀਰੇ।
ਚਲੋ।
ਠੀਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।